ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ 'ਚ। ਤੇ ਹੁਣ ਚੱਲੇ ਆ ਜਿਮ, 5:30 ਹੋ ਗਏ ਨੇ ਤੇ ਗਾਇਸ ਕੱਲਾ ਚੱਲਿਆ, ਬਾਕੀ ਨਾਲ ਦਿਆਂ ਨੇ ਆਣਾ ਹੀ ਅੱਜ। ਤੇ ਮੋਟਰਸਾਈਕਲ ਲੈ ਕੇ ਚੱਲੇ ਆ, ਸਕੂਟਰੀ ਚਾਰਜ ਨਹੀਂ ਹੈਗੀ ਤੇ ਚੱਲਦੇ ਹਾਂ। ਰਾਤ ਮੀਂਹ ਪਿਆ ਸੀ ਤੇ ਪਾਣੀ ਬਹੁਤ ਹੈ ਰਸਤਿਆਂ ਵਿੱਚ ਤੇ ਹਜੇ ਵੀ ਮੌਸਮ ਖਰਾਬ ਹੀ ਹੈ। ਗਾਇਸ, ਅੱਜ ਦਾ ਠੰਡੇ ਬਹੁਤ ਲੱਗ ਰਹੀ ਮੋਟਰਸਾਈਕਲ, ਕਿਉਂਕਿ ਮੀਂਹ ਪਿਆ ਸੀ ਤਾਂ ਇਸ ਕਰਕੇ ਰਾਤ ਬਹੁਤ ਮੀਂਹ ਪਿਆ ਤੇ ਮੌਸਮ ਬਹੁਤ ਖਰਾਬ ਹੋ ਰਿਹਾ ਅੱਜ ਦਿਨ ਦਾ। ਹਾਂਜੀ ਗਾਇਸ, ਪਹੁੰਚ ਗਿਆ ਜਿਮ ਤੇ 6 ਵੱਜਣ ਵਾਲੇ ਨੇ ਤੇ 2 ਦਿਨ ਬਾਅਦ ਚ ਆਇਆ ਅੱਜ ਜਿਮ ਤੇ ਨਾਲ ਦੇ ਅੱਜ ਵੀ ਨਹੀਂ ਆਏ। ਤੇ ਕਰਦੇ ਆਂ, ਚੱਲਦੇ ਆਂ ਵਰਕਆਊਟ ਸਟਾਰਟ। ਤੇ ਹਾਂਜੀ ਗਾਇਸ, ਵਰਕਆਊਟ ਹੋ ਗਈ ਹੈ ਕੰਪਲੀਟ ਤੇ 7 ਵੱਜਣ ਵਾਲੇ ਨੇ, ਤਾਂ ਚੱਲਦੇ ਆਂ ਹੁਣ ਘਰਾਂ ਨੂੰ। ਤੇ ਹਾਂਜੀ ਗਾਇਸ, ਮੈਂ ਆਇਆ ਸੀ ਜਿਮ ਤੋਂ ਤੇ ਹੁਣ ਟਾਈਮ ਹੋ ਗਿਆ 9 ਵੱਜ ਗਏ ਨੇ ਤੇ ਵਲੌਗ ਵੀ ਅਪਲੋਡ ਕਰਤਾ ਏ। ਤੇ ਬਾਕੀ ਲਾਈਟ ਹੈ ਨਹੀਂ ਸੀ ਤਾਂ ਸਕੂਟਰੀ ਚਾਰਜ ਨਹੀਂ ਹੋਈ, ਤਾਂ ਜਾਂ ਲਾਈਟ ਆਂਦੀ ਫਿਰ ਚਾਰਜ ਲਗਾਉਂਦੇ ਇਸ ਨੂੰ, ਫਿਰ ਚਾਰਜ ਦੇਖਦੇ ਕਿੰਨੇ ਟਾਈਮ 'ਚ ਹੁੰਦੀ ਹੈ। ਤੇ ਹੁਣ ਗਾਇਸ ਟਾਈਮ ਹੋ ਗਿਆ 11 ਵੱਜ ਗਏ ਨੇ ਤੇ ਫਾਈਨਲੀ ਲਾਈਟ ਆ ਗਈ ਹੈ ਤੇ ਬਸ ਸਕੂਟਰੀ ਚਾਰਜ ਲਾਉਣ ਲੱਗਿਆ ਤੇ ਇੱਥੇ ਇਹਦਾ ਪਲੱਗ ਲੱਗਦਾ ਏ ਤੇ ਪਲੱਗ ਲਾਤਾ, ਹੁਣ ਕਰਦੇ ਸੁੱਚ ਨੂੰ ਔਨ। ਗਾਇਸ, ਹੋਣ ਲੱਗ ਪਈ ਸਕੂਟਰੀ ਚਾਰਜ ਤੇ 25% ਹੈ। ਆਹ ਦੇਖੋ ਦੋ ਡੰਡੀਆਂ ਹੈ ਤੇ ਬਾਕੀ ਹੁੰਦੀ ਪਈ ਹੈ। ਤੇ ਹੁਣ ਮੈਂ ਲਾਈ ਹੈ 11:50 ਤੇ, ਤੇ ਦੇਖਦੇ ਹਾਂ ਕਿੰਨੇ ਟਾਈਮ ਤੱਕ ਫੁੱਲ ਹੁੰਦੀ ਹੈ। ਤੇ 25% ਹੈ ਤਾਂ 100% ਦੇਖਦੇ ਕਦ ਤੱਕ ਹੁੰਦੀ ਹੈ। ਤਾਂ ਗਾਇਸ ਹਜੇ ਅੱਧਾ ਘੰਟਾ ਹੋਇਆ ਸੀ ਲਗਾਈ ਨੂੰ ਚਾਰਜ, ਫੇਰ ਲਾਈਟ ਚਲੇ ਗਈ। ਹਜੇ 19 ਚਾਰਜ ਹੈ, ਜਦੇ ਲਾਈਟ ਚਲ ਜਾਂਦੀ। ਹੁਣ ਦੇਖਦੇ ਕਦ ਤੱਕ ਆਉਂਦੀ ਲਾਈਟ ਫਿਰ। ਹਾਂਜੀ ਗਾਇਸ, ਹੁਣ ਲਾਈਟ ਆ ਗਈ ਹੈ ਫਿਰ ਤੇ ਘੰਟੇ ਬਾਅਦ ਚੋਂ ਲਾਈਟ ਆਈ। ਹੁਣ ਟਾਈਮ ਹੋ ਗਿਆ ਹੈ 11:50 ਤੇ ਲਾਤੀ ਫਿਰ ਚਾਰਜ ਸਕੂਟੀ। ਤੇ ਦੇਖਦੇ ਹਾਂ ਹੁਣ ਲਾਈਟ ਮੁੜ ਕੇ ਨਾ ਆਵੇ, ਫਿਰ ਦੇਖਦੇ ਹਾਂ ਹੁਣ ਚਾਰਜ ਕਿੰਨੇ ਟਾਈਮ ਤੱਕ ਹੁੰਦੀ। ਹਾਂਜੀ ਗਾਇਸ, ਹੁਣ ਮੈਂ ਬਣਾਉਣ ਲੱਗਿਆ ਬਨਾਨਾ ਸ਼ੇਕ ਤੇ ਬਾਕੀ ਸਕੂਟਰ ਲਗਾਈ ਹੋਈ ਹੈ ਚਾਰਜ, ਹੁੰਦੀ ਹੈ 75% ਹੋ ਗਈ ਤੇ ਬਾਕੀ ਰਹਿੰਦੀ ਹੈ। ਤੇ ਬਣਾਉਂਦੇ ਹਾਂ ਹੁਣ ਬਨਾਨਾ ਸ਼ੇਕ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 3:50 ਤੇ ਸਕੂਟਰੀ ਹੋ ਗਈ ਹੈ ਫੁੱਲ ਚਾਰਜ, ਆਹ ਦੇਖੋ। ਤੇ ਹੁਣ ਕਰਦੇ ਹਾਂ ਬੰਦ। ਤੇ ਮੈਂ ਲਾਈ ਸੀ 11:50 ਤੇ, ਤੇ 4 ਘੰਟੇ 'ਚ ਫੁੱਲ ਚਾਰਜ ਹੋ ਗਈ। ਹਾਂ, 4 ਘੰਟੇ 'ਚ ਫੁੱਲ ਚਾਰਜ ਹੋ ਗਈ, ਸਹੀ ਹੈ। ਤਾਂ ਹੁਣ 4 ਵਜੇ ਨੇ ਤੇ ਹਜੇ ਤਾਂ ਧੁੱਪ ਹੈ, 5-6 ਵਜੇ ਤੱਕ ਚੱਲਦੇ ਹਾਂ ਬਾਹਰ ਘੁੰਮ ਕੇ ਆਉਂਦੇ, ਸਕੂਟਰੀ ਦਾ ਲੈ ਕੇ ਆਉਂਦੇ ਗੇੜਾ। ਹਾਂਜੀ ਗਾਇਸ, ਹੁਣ ਮੈਂ ਜਾ ਰਿਹਾ ਇੱਧਰ ਟੋਪੀ ਬਾਈ ਨਾਲ ਤੇ ਕਾਠਗੜ੍ਹ ਚੱਲੇ ਆ, ਕੰਮ ਸੀ, ਚੱਲਦੇ ਹਾਂ।
ਹਾਂਜੀ ਗਾਇਸ, ਇੱਥੇ ਆਣਾ ਸੀ, ਟਰੈਕਟਰ ਖੜਾ ਕਰਨਾ ਸੀ। ਆ ਟਰਾਲੀ ਦਾ ਬੈਂਡ ਖੋਲਣ ਲੱਗੇ ਹੁਣ ਤੇ ਖੋਲਦੇ ਆ, ਰੂਬੀ ਬਾਈ ਖੋਲਣ ਲੱਗੇ। ਤੇ ਹਾਂਜੀ ਗਾਇਸ, ਹੁਣ ਜਾ ਰਹੇ ਆ ਘਰਾਂ ਨੂੰ ਤੇ ਬੱਦਲ ਹੋ ਗਿਆ ਏ ਤੇ ਚੱਲਦੇ ਆ, ਮੀਂਹ ਵੀ ਨਾ ਆਏ ਪੈ ਕਿਤੇ। ਹਾਂਜੀ ਗਾਇਸ, ਹੁਣ ਮੈਂ ਪਹੁੰਚ ਗਿਆ ਸੀ ਘਰੇ ਤੇ 6 ਵੱਜਣ ਵਾਲੇ ਨੇ, ਤਾਂ ਚੱਲਦੇ ਆ ਹੁਣ, ਗੇੜਾ ਦੇ ਕੇ ਆਂਦੇ ਸਕੂਟਰੀ ਦਾ, ਚੱਲਦੇ ਆ ਕਿਤੇ। ਤੇ ਹਾਂਜੀ ਗਾਇਸ, ਹੁਣ ਮੈਂ ਚੱਲਿਆ ਸੀ ਮਾਰਕੀਟ ਵੱਲ ਤੇ ਵਾਈਫਾਈ ਨਹੀਂ ਸਾਡਾ ਚੱਲ ਰਿਹਾ ਤੇ ਤਾਰ ਦੇਖ ਕੇ ਆਣੀ ਉੱਥੇ, ਤੇ ਹਰਸ਼ ਨੂੰ ਲਾਣ ਲੈ ਚੱਲਿਆ, ਉਹ ਆਂਦਾ ਪਿਆ ਬਸ, ਫਿਰ ਚੱਲਦੇ ਆ 5 ਮਿੰਟ ਤੱਕ।
My pretty girl, I don't know where are you. Oh, pretty girl, you don't know much I love you. My pretty girl, I don't.
ਹੁਣ ਹਰਸ਼ ਬਾਈ ਚਲਾ ਕੇ ਦੇਖ ਰਹੇ ਨੇ ਸਕੂਟਰੀ ਕਿੱਦਾਂ ਦੀ ਹੈ, ਘੈਂਟ ਐਨ ਲੱਗਦੀ ਚਲਾਉਣ, ਸਮੂਥ ਹੈ ਨਾ। ਤੇ ਗਾਇਸ, ਹੁਣ ਦੇਖ ਲਈ ਤਾਰ ਤਾਂ ਸਹੀ ਹੈ ਤੇ ਚੱਲਦੇ ਆ ਹੁਣ ਘਰਾਂ ਨੂੰ। ਤੇ ਹੁਣ ਗਾਇਸ ਜਾ ਰਹੇ ਆ ਬੱਲੋ ਸੰਪਤੀ ਵੱਲ ਗੇੜਾ ਲਾਉਣ ਤੇ ਚੱਲਦੇ ਆ। ਤੇ ਫਿਰ ਕਿੱਦਾਂ ਹੈ, ਚੱਲਦੀ ਵਧੀਆ?
ਵਧੀਆ ਚੱਲਦੀ ਐ, ਪੂਰੀ ਓਕੇ ਹੈ।
ਦੇਖੀ ਹੋਰ ਆਸਾਨ ਚ ਨਾ ਵਾਲੀ। ਤੇ ਹਾਂਜੀ ਗਾਇਸ, ਹੁਣ ਅਸੀਂ ਚੱਲੇ ਸੀ ਰੱਤੇ ਵਾਲ ਨੂੰ ਤੇ ਨਵੀ ਮਿਲੇ ਤੇ ਬਾਕੀ ਚੱਲਦੇ ਆਂ, ਘੁੰਮ ਕੇ ਆਉਂਦੇ ਆ। ਤੇ ਅੱਜ ਫੁੱਲ ਚਾਰਜ ਕੀਤੀ ਸੀ। ਤੇ ਹੁਣ ਗਾਇਸ ਫੇਰ ਆ ਗਏ ਆ ਰੱਤੇ ਵਾਲ ਵੱਲ, ਉੱਧਰ ਹੀ ਗੇੜਾ ਲੈਣ। ਤੇ ਘਰੇ ਵੀ ਕੀ ਕਰਨਾ ਸੀ, ਅੱਜ ਚਲਾ ਕੇ ਦੇਖਦੇ ਆ। ਤੇ ਗਾਇਸ ਹੁਣ ਆ ਗਏ ਆ ਅੱਗੇ ਰਾਈਡ ਲੈਂਦੇ ਲੈਂਦੇ ਤੇ ਹੁਣ ਇੱਥੇ ਤੋਂ ਮੁੜਦੇ ਆ ਬੈਕ ਤੇ ਚੱਲਦੇ ਆ ਫਿਰ ਘਰਾਂ ਨੂੰ ਹੁਣ। ਤੇ ਹਾਂਜੀ ਗਾਇਸ, ਹੁਣ ਇੱਥੇ ਰੁਕੇ ਆ ਕਲਾਰ ਦੇ ਮੋੜ ਕੋਲ ਤੇ ਮੈਂ ਕਿਹਾ ਫੋਟੋ ਖਿੱਚ ਕੇ ਦੇਖਦੇ ਆ ਸਕੂਟਰੀ ਨਾਲ ਕਿੱਦਾਂ ਦੀ ਆਂਦੀ ਹੈ। ਖਿੱਚੀ ਯਾਰ। ਹਾਂਜੀ ਗਾਇਸ, ਹੁਣ ਪਹੁੰਚ ਗਿਆ ਘਰੇ ਤੇ ਟਾਈਮ ਹੋ ਗਿਆ 7:30 ਤੇ ਖੜਾ ਦਿੱਤੀ ਹੈ ਹੁਣ ਸਕੂਟਰੀ। ਤੇ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 8:30 ਤੇ ਕਰਦਾ ਹੁਣ ਇਸ ਵਲੌਗ ਨੂੰ ਐਂਡ। ਤੇ ਅੱਜ ਵਾਈਫਾਈ ਵੀ ਨਹੀਂ ਚੱਲ ਰਿਹਾ ਤੇ ਵਲੌਗ ਉਹ ਨਾਲੇ ਅਪਲੋਡ ਹੁੰਦਾ ਹੈ ਤੇ ਨੈਟ ਸਲੋ ਹੈ ਅੱਜ। ਤੇ ਹੁਣ ਕਰਦਾ ਐਡੀਟਿੰਗ, ਕਿਸੇ ਵੀ ਤਰ੍ਹਾਂ ਕਰਨੀ ਤਾਂ ਪੈਣੀ ਹੈ। ਤੇ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ ਤੇ ਬਾਏ ਬਾਏ ਗਾਇਸ।